ਵਾਹਿਗੁਰੂ ਖਾਲਸਾ, ਵਾਹਿਗੁਰੂ ਕੀ ਫਤਿਹ। ਮੈਂ ਜੀ ਪਿੰਡ ਮਲੋਟ ਤੋਂ, ਮੁਕਤਸਰ ਸਾਹਿਬ ਤੋਂ, ਜ਼ਿਲ੍ਹੇ ਤੋਂ ਬੋਲ ਰਿਹਾ ਜੀ। ਪਿੰਡ ਮਲੋਟ ਹੈ ਮੇਰਾ ਜੀ। ਮੇਰਾ ਪੁੱਤਰ ਗੁਰਦਾਸ ਸਿੰਘ ਫਰੀਦਕੋਟ ਮੈਡੀਕਲ 'ਚ ਪਿਆ ਜੀ। ਮੈਂ ਗੁਰਸਿੱਖ ਬੰਦਾ, ਮੇਰੇ ਕੋਲੇ ਮੇਰੇ ਘਰ ਦਾ ਬੁਰਾ ਹਾਲਤ ਹੋਈ ਪਈ ਹੈ ਜੀ। ਤੇ ਮੈਂ ਉਹਦੇ ਇਲਾਜ ਵਾਸਤੇ, ਉਹਦੇ ਸੱਟਾਂ ਬਹੁਤ, ਸਿਰ 'ਚ ਵੀ ਸੱਟ ਹੈ ਜੀ, ਲੱਤ ਤੋੜ ਗਏ ਇੱਕ ਜੀ, ਮੋਢੇ ਦੇ ਹੈ, ਮੋਢਾ ਪਸਲੀਆਂ ਤੋੜਤੀਆਂ ਤੇ ਮਗਰ ਢੂਹੀ ਤੇ ਦਾ ਪਤਾ ਨਹੀਂ ਕਿੰਨੀਆਂ ਕੀ ਹੈ ਜੀ। ਮੈਨੂੰ ਅਜੇ ਇਹ ਨਹੀਂ ਪਤਾ ਚੱਲਦਾ ਵੀ ਉਹ ਜੀ ਐਕਸੀਡੈਂਟ ਕਰ ਗਿਆ, ਕੋਈ ਚਿੱਟੇ ਚੁੱਟੇ ਵਾਲੇ, ਕੋਈ ਲੁਟੇਰੇ ਕੁੱਟ ਕੇ ਸਿੱਟ ਗਏ ਜੀ। ਤੇ ਮੈਂ ਗੁਰਸਿੱਖ ਬੰਦਾ ਜੀ, ਜੋ ਗਰੀਬ, ਮੈਂ ਗਰੀਬ ਪਰਿਵਾਰ ਹੈ ਜੀ, ਮੇਰੀ ਜੋ ਵੀ ਸਹਾਇਤਾ ਕਰੋ, ਮੈਂ ਤੁਹਾਡੇ ਆਸਰੇ ਨਾਲ ਹੀ ਹਾਂ ਜੀ। ਮੈਨੂੰ ਹੁਣ ਤਾਂ ਕੋਈ ਮੇਰੇ ਰੋਟੀ ਟੁੱਕ ਵਾਲਾ ਵੀ ਮੇਰਾ ਬੁਰਾ ਹਾਲ ਹੋਇਆ ਪਿਆ ਜੀ। ਬਾਕੀ ਮੇਰਾ ਘਰ ਦਾ ਹਾਲਤ ਵੇਖਿਆ ਜੀ, ਆਹ ਵੇਖੀ ਜਾਂਦੇ ਆ ਜੀ ਤੁਸੀਂ ਕੀ ਹੈ। ਤੇ ਜਿਵੇਂ ਨਾ ਜਿਵੇਂ ਕੋਈ ਨਾ ਕੋਈ ਜੀ ਜ਼ਰੂਰ ਮੇਰੀ ਸਹਾਇਤਾ ਕਰੋ, ਜਿੰਨੀ ਵੀ ਸਰਧਾ ਹੁੰਦੀ ਹੈ। ਤੇ ਮੇਰੇ ਛੋਟੇ ਛੋਟੇ ਬੱਚੇ ਆ ਜੀ, ਪੋਤਰੀਆਂ ਪੋਤਰੇ, ਤੇ ਮੇਰੇ ਵੀ ਪੈਰਾਂ ਪੂਰਾਂ ਦਾ ਬਹੁਤ ਬੁਰਾ ਹਾਲ ਹੋਇਆ ਪਿਆ ਜੀ। ਸ਼ੂਗਰ ਦਾ ਮਰੀਜ਼ ਹੈ, ਐਕਸੀਡੈਂਟ ਮੇਰਾ ਵੀ ਹੋਇਆ, ਦੋਵਾਂ ਅੱਖਾਂ 'ਚ ਲੈਂਚ ਪਏ ਜੀ। ਮੈਂ ਕਮਾ ਕੇ ਵੀ ਨਹੀਂ ਕਿਸੇ ਪਾਸੋਂ ਲਾ ਸਕਦਾ ਜੀ। ਮੈਨੂੰ ਮੇਰੇ ਬੱਚੇ ਤਾਂ ਹੀ ਆਸ ਮਿਹਰ ਹੁੰਦੀ ਵੀ ਉਹ ਆਵੇ ਜੀ ਤੇ ਲਿਆ ਕੇ ਆਟਾ ਗੋਟਾ ਲਿਆਵੇ, ਅਸੀਂ ਰੋਟੀ ਟੁੱਕ ਪਕਾਈਏ।
ਸੰਗਤ ਜੀ, ਬਾਪੂ JAGROOP SINGH ਜੀ ਆ, ਇਹਨਾਂ ਦਾ ਮਲੋਟ ਦੇ ਰਹਿਣ ਵਾਲੇ ਆ, ਇਹ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਆ। ਆਪਾਂ ਇਹਨਾਂ ਤੋਂ ਪੁੱਛਦੇ, ਇਹਨਾਂ ਦਾ ਬੱਚਾ ਗੁਰਦਾਸ ਸਿੰਘ ਜੋ ਕਿ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਦੇ ਵਿੱਚ ਦਾਖਲ ਪਿਆ ਪਿਛਲੇ 5-6 ਦਿਨ ਤੋਂ। ਇਹ ਸਾਨੂੰ ਕਹਿ ਰਹੇ ਸੀ ਵੀ ਸਾਡੀ ਮਦਦ ਕਰ ਦਿਓ, ਤੁਸੀਂ ਜਿੰਨੀ ਵੀ ਹੋ ਸਕਦੀ ਸਾਡੀ ਮਦਦ ਕਰੋ, ਅਸੀਂ ਬਹੁਤ ਤੰਗ ਆ। ਸੰਗਤ ਜੀ, ਅੱਜ ਅਸੀਂ ਇਹਨਾਂ ਦੇ ਘਰ ਦੇ ਹਾਲਾਤ ਦੇਖਣ ਆਏ ਆ। ਤੁਸੀਂ ਖੁਦ ਹੀ ਦੇਖ ਸਕਦੇ ਹੋ ਵੀ ਘਰ ਦੇ ਬਹੁਤ ਜ਼ਿਆਦਾ ਮਾੜੇ ਹਾਲਾਤ ਆ। ਬਾਪੂ ਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਂ JAGROOP SINGH ਹੈ ਜੀ।
ਤੇ ਆਪਣੇ ਤੁਹਾਡਾ ਬੇਟਾ ਜਿਹੜਾ ਦਾਖਲਾ, ਉਹਦਾ ਨਾਂ ਕੀ ਹੈ ਜੀ?
ਮੇਰਾ ਬੇਟਾ ਗੁਰਦਾਸ ਸਿੰਘ ਜੀ।
ਠੀਕ ਹੈ ਜੀ। ਵੀਰ ਦੇ ਕਿੰਨੇ ਬੱਚੇ ਆ ਜੀ?
ਉਹਦੇ ਚਾਰ ਲੜਕੀਆਂ ਜੀ, ਇੱਕ ਲੜਕਾ ਹੈ। ਤੇ ਮੇਰੀ ਬਹੁਤ ਬੁਰੀ ਹਾਲਤ ਹੈ ਜੀ।
ਅੱਛਾ ਅੱਛਾ ਜੀ।
ਤੇ ਮੈਂ ਇਹ ਨਹੀਂ ਪਤਾ ਲੱਗਿਆ ਵੀ ਉਹ ਕੰਮ ਕਰਕੇ ਆ ਰਹੇ ਸੀਗੇ ਜੀ। ਪਤਾ ਨਹੀਂ ਵੀ ਕੀ ਲੁਟੇਰੇ ਕੁੱਟ ਕੇ ਸਿੱਟ ਗਏ ਕਿ ਵੀ ਐਕਸੀਡੈਂਟ।
ਠੀਕ ਹੈ ਠੀਕ ਹੈ ਜੀ। ਰਾਤ ਦਾ ਟਾਈਮ ਸੀਗਾ?
ਹਾਂ, 10:30 ਦਾ ਟਾਈਮ ਸੀ ਰਾਤ ਦਾ ਜੀ।
ਅੱਛਾ ਅੱਛਾ ਜੀ।
ਵੀ ਲੁਟੇਰੇ ਪੈ ਗਏ ਕਿ ਉਹਨੂੰ ਸਿੱਟ ਗਏ ਜੀ।
ਠੀਕ ਹੈ ਠੀਕ ਹੈ ਜੀ।
ਉਦੋਂ ਕੁਛ ਪੈਸੇ ਸੀ ਜਿਹੜੇ ਦਿਹਾੜੀਦਾਰ ਕਰਕੇ ਉਹ ਵੀ ਖੋਹ ਕੇ ਲੈ ਗਏ ਜੀ।
ਅੱਛਾ।
ਸਾਨੂੰ ਪਤਾ ਲੱਗਿਆ ਜੀ, ਇਹ ਚੱਕ ਕੇ ਹਸਪੀਟਲ ਲੈ ਗਏ।
ਅੱਛਾ।
ਇੱਥੋਂ ਉਹਨਾਂ ਨੇ ਸਾਨੂੰ ਰੈਫਰ ਕਰਤਾ। ਅੱਜ ਸਾਡੇ ਕੋਲੇ।
ਕੀ ਬਾਈ ਕੀ ਲੇਬਰ ਹੀ ਕਰਦੇ ਆ?
ਹਾਂ, ਲੇਬਰ ਹੀ ਕਰਦੇ ਆ ਜੀ।
ਠੀਕ ਹੈ। ਤੁਸੀਂ ਵੀ ਕੋਈ ਕੰਮ ਧੰਦਾ ਕਰਦੇ ਆ?
ਮੈਥੋਂ ਤਾਂ ਕੁਛ ਨਹੀਂ ਹੁੰਦਾ ਜੀ। ਮੈਨੂੰ ਤਾਂ ਉਹਨਾਂ ਦੇ ਮੂੰਹ ਨਹੀਂ ਤੇ ਬੱਚੇ ਸੀ ਝਾਕਦੇ ਵੀ ਆਊਗਾ, ਆਟਾ ਕੋਟਾ ਲਿਆਊਗਾ।
ਅੱਛਾ ਅੱਛਾ ਅੱਛਾ।
ਆਟਾ ਵੀ ਮੁੱਲ ਲਿਆਉਂਦਾ ਜੀ ਆ ਕੇ, ਫੇਰ ਰੋਟੀਆਂ ਪਕਾਉਣੇ।
ਅੱਛਾ ਅੱਛਾ।
ਉਹਦੇ ਉਸ ਟਾਈਮ ਤੇ ਬੈਠੇ ਰਹੇ ਸੀ ਜਿਸ ਟਾਈਮ ਤੇ।
ਠੀਕ ਹੈ। ਤੁਸੀਂ ਸਿੱਧੇ ਜੇ ਕਾਹਤੋਂ ਨਹੀਂ ਬੈਠੇ, ਕੀ ਗੱਲ?
ਹਾਂਜੀ, ਸਿੱਧਾ ਮੇਰਾ ਐਕਸੀਡੈਂਟ ਹੋਇਆ ਸੀਗਾ ਜੀ, ਦੋਵਾਂ ਅੱਖਾਂ 'ਚ ਲੈਂਚ ਵੀ ਪਿਆ, ਸ਼ੂਗਰ ਵੀ ਹੈ ਮੈਨੂੰ ਜੀ।
ਅੱਛਾ ਅੱਛਾ। ਠੀਕ ਹੈ ਠੀਕ ਹੈ ਜੀ। ਅੱਛਾ ਅੱਛਾ।
ਪੈਰ ਸੁੱਜੇ ਪਏ ਜੀ ਸ਼ੂਗਰ ਨਾਲ।
ਆਹ ਬਾਪੂ ਦੇ ਵੀ ਵੇਖੋ ਸਵੈਲਿੰਗ ਹੋਈ ਪਈ ਹੈ ਪੈਰਾਂ ਤੇ। ਬਾਪੂ, ਤੁਸੀਂ ਵੀ ਆਪਦੇ ਟੈਸਟ ਟੂਸਟ ਕਰਾਓ ਆ ਨਾ, ਬਹੁਤ ਜ਼ਿਆਦਾ ਸੁੱਜੇ ਪਏ ਆ ਪੈਰ ਤੁਹਾਡੇ।
ਹਾਂਜੀ ਹਾਂਜੀ।
ਤੇ ਮੈਂ ਤਾਂ ਹੀ ਜੀ ਇਸੇ ਕਾਰਨ ਹੀ ਹੈ, ਮੈਂ ਇਹੀ ਆਣਾ ਵੀ ਮੇਰਾ ਵੱਧ ਤੋਂ ਵੱਧ ਕੋਈ ਫਰਕ ਨਹੀਂ ਹੈ, ਸਾਰਿਆਂ ਨੂੰ ਕਣੀ ਕਣੀ ਨਾਲ ਤਲਾਬ ਭਰ ਜਾਂਦਾ।
ਹਾਂ।
ਮੇਰਾ ਬੱਚਾ ਬੈੱਡ ਤੋਂ ਉੱਠੂ। ਮੇਰੀਆਂ ਹਾਂਜੀ, ਮੇਰੀਆਂ ਬੱਚੀਆਂ ਉਹ ਵੀ ਨਹੀਂ ਵੀ।
ਕੋਈ ਨਾ ਬਾਪੂ, ਬਥੇਰੇ ਲੋਕ ਨਾ ਬਹੁਤ ਦਾਨੀ ਵੀਰ ਪਏ ਆ ਜਿਹੜੇ ਤੁਹਾਡੇ ਘਰ ਤੱਕ ਦਾ ਵੀ ਖਰਚਾ ਚੱਕ ਲੈਣਗੇ, ਠੀਕ ਹੈ ਨਾ?
ਹਾਂ ਹਾਂਜੀ, ਤੇ ਵੀ ਮੇਰੇ ਹਾਂ ਹਾਂ ਠੀਕ ਹੈ ਜੀ।
ਤੁਹਾਨੂੰ ਮਹੀਨਾਵਾਰ ਰਾਸ਼ਨ ਤੱਕ ਦੀ ਵੀ ਸੇਵਾ ਕਰ ਸਕਦੇ, ਬਥੇਰੇ ਵੀਰ ਪਏ ਆ।
ਤੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਜੀ ਸਾਰੇ ਦੇ ਸਾਰੇ ਵੀ ਜੋ ਵੀ ਹੈ ਮੇਰੇ ਭੈਣ ਭਰਾ ਮੈਨੂੰ ਸਹਿਯੋਗ ਦੇਣ, ਮੇਰਾ ਬੱਚਾ ਬੈੱਡ ਤੋਂ ਉਠਾ ਦੇਣ।
ਹਾਂ। ਸੰਗਤ ਜੀ, ਤੁਸੀਂ ਬਾਪੂ ਦੇ ਮੂੰਹੋਂ ਵੀ ਸੁਣ ਹੀ ਲਿਆ ਸਾਰੇ ਘਰ ਦੇ ਹਾਲਾਤ, ਜੋ ਕਿ ਬਹੁਤ ਜ਼ਿਆਦਾ ਮੰਦੇ ਹਾਲ ਹੋਏ ਪਏ ਆ ਜੀ। ਬਾਪੂ ਜੀ ਖੁਦ ਬਿਮਾਰ ਪਏ, ਮੈਂ ਤਾਂ ਹੁਣ ਇਹਨਾਂ ਦੇ ਪੈਰਾਂ ਵੱਲ ਦੇਖਿਆ, ਬਾਪੂ ਦੇ ਤਾਂ ਖੁਦ ਆਪ ਐਡਮਿਟ ਕਰਾਉਣ ਵਾਲਾ ਹਾਲ ਹੋਇਆ ਪਿਆ ਬਾਪੂ ਦਾ। ਸੰਗਤ ਜੀ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਆ ਵੀ ਥੋੜ੍ਹੇ ਚੋਂ ਥੋੜ੍ਹੀ, ਬਹੁਤੇ ਤੋਂ ਬਹੁਤੀ ਸੇਵਾ ਜ਼ਰੂਰ ਪਰਿਵਾਰ ਤੱਕ ਕਰੋ, ਬਾਪੂ ਜਗਰੂਪ ਜੀ ਤੱਕ ਪਹੁੰਚਾਓ, ਇਹਨਾਂ ਦੇ ਬੱਚੇ ਦਾ ਇਲਾਜ ਹੋ ਸਕੇ, ਇਹਨਾਂ ਦੇ ਜਿਹੜੇ ਪੁੱਤ ਪੋਤਰੇ ਆ ਉਹਨਾਂ ਦਾ ਇਲਾਜ ਹੋ ਸਕੇ। ਸੰਗਤ ਜੀ, ਇਹਨਾਂ ਦੇ ਮੂੰਹ ਵੱਲ ਵੇਖ ਕੇ ਹੀ ਸੇਵਾ ਕਰ ਦਿਓ ਤੁਸੀਂ। ਚਾਰ ਧੀਆਂ ਦਾ ਪਿਓ ਆ, ਇੱਕ ਪੁੱਤ ਆ ਉਹਦੇ। ਸੰਗਤ ਜੀ, ਜੇ ਵੀਰ ਨੂੰ ਕੁਛ ਹੋ ਗਿਆ ਤਾਂ ਬਹੁਤ ਮਾੜਾ ਹੋ ਜਾਊਗਾ ਹਾਲ ਇਹਨਾਂ ਦੇ ਘਰ ਦਾ।
ਮੈਂ ਬੁੜਾ ਬੰਦਾ ਕਿਵੇਂ ਪਾਲੂੰਗਾ ਜੀ।
ਪਹਿਲਾਂ ਹੀ ਘਰ ਦੇ ਬਹੁਤ ਜ਼ਿਆਦਾ ਮਾੜੇ ਹਾਲਾਤ ਆ। ਸੰਗਤ ਜੀ, ਥੋੜ੍ਹੀ ਤੋਂ ਥੋੜ੍ਹੀ, ਬਹੁਤੀ ਤੋਂ ਬਹੁਤੀ ਸੇਵਾ ਜ਼ਰੂਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਖਾਲਸਾ ਵਾਹਿਗੁਰੂ ਕੀ ਫਤਿਹ।